ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਅਤੇ ਪੰਜਾਬ ਦੇ ਕਈ ਪਿੰਡਾਂ ਦੇ ਉੱਤੇ ਗੁਰੂ ਪੀਰਾਂ ਦੀ ਅਜਿਹੀ ਮਿਹਰ ਤੇ ਕਿਰਪਾ ਹੋਈ ਹੈ ਕਿ ਜੋ ਪੁਰਾਣੇ ਸਮਿਆਂ ਤੋਂ ਰਹੁ ਰੀਤਾਂ ਚੱਲੀਆਂ ਆ ਰਹੀਆਂ ਨੇ, ਉਹ ਅੱਜ ਵੀ ਉਸੇ ਤਰ੍ਹਾਂ ਕਾਇਮ ਨੇ, ਕਿਉਂਕਿ ਪਿੰਡ ਦੇ ਵਿੱਚ ਲੋਕਾਂ ਦਾ ਮੰਨਣਾ ਹੈ ਕਿ ਜੋ ਉਹਨਾਂ ਦੇ ਪਿੰਡ ਦੇ ਉੱਤੇ ਕਿਸੇ ਗੁਰੂ ਜਾਂ ਪੀਰ ਨੇ ਬਚਨ ਕੀਤੇ ਹੋਏ ਨੇ, ਉਹ ਜੇਕਰ ਕੋਈ ਉਹਨਾਂ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦਾ ਕਿਸੇ ਜਾਨੀ ਜਾਂ ਮਾਲੀ ਰੂਪ ਦੇ ਵਿੱਚ ਨੁਕਸਾਨ ਹੋ ਜਾਂਦਾ ਹੈ। ਤੇ ਅਜਿਹਾ ਹੀ ਇੱਕ ਪਿੰਡ ਮੋਗਾ ਜ਼ਿਲ੍ਹੇ ਦੇ ਵਿੱਚ ਚੋਟੀਆਂ ਕਲਾਂ ਏ, ਜਿਸ ਦੇ ਵਿੱਚ ਚੱਚੇ ਦੇ ਨਾਮ ਤੋਂ ਕੁਝ ਚੀਜ਼ਾਂ ਅਜਿਹੀਆਂ ਮਸ਼ਹੂਰ ਨੇ ਜਿਨ੍ਹਾਂ ਨੂੰ ਲੈ ਕੇ ਇਸ ਪਿੰਡ ਦਾ ਨਾਂ ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਹੋਇਆ ਏ। ਦੱਸ ਦਈਏ ਕਿ ਚੋਟੀਆਂ ਕਲਾਂ ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਚੋਰੀ ਨਹੀਂ ਕਰ ਸਕਦਾ। ਦੂਜਾ ਨੰਬਰ, ਇਸ ਪਿੰਡ ਦੇ ਵਿੱਚ ਕੋਈ ਚੱਕੀ ਨਹੀਂ ਲੱਗ ਸਕਦੀ। ਤੀਜਾ ਨੰਬਰ, ਇਸ ਪਿੰਡ ਦੇ ਵਿੱਚ ਚਾਰੇ ਪਾਸੇ ਪਿੰਡ ਦੇ ਕੋਈ ਵੀ ਵਿਅਕਤੀ ਪਰਿਕਰਮਾ ਨਹੀਂ ਕਰ ਸਕਦਾ ਅਤੇ ਹੋਰ ਤਾਂ ਹੋਰ ਇਸ ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਚੁਬਾਰਾ ਨਹੀਂ ਪਾ ਸਕਦਾ।
ਦੇਖੋ ਜੀ, ਇਹ ਪਿੰਡ ਪੀਰਾਂ ਦਾ, ਪੰਜ ਪੀਰ ਹੋਏ ਇੱਥੇ, ਹਾਂਜੀ, ਅਤੇ ਪੰਜਾਂ ਪੀਰਾਂ ਨੂੰ ਲੋਕ ਮੰਨਦੇ ਆ ਸਾਡੇ ਪਿੰਡ ਦੇ, ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ ਹੈ ਵੀ ਸਾਡੇ ਪਿੰਡ ਦੇ ਵਿੱਚ ਕੋਈ ਚੁਬਾਰਾ ਨਹੀਂ। ਆਹ ਜਿਹੜੀ ਤੁਸੀਂ ਦੇਖ ਰਹੇ ਆ ਨਾ, ਇਹ ਪੌੜੀਆਂ ਛੱਤੀਆਂ ਉੱਤੇ ਟੈਂਕੀ ਰੱਖ ਦਿੰਦੇ ਆ। ਤੁਸੀਂ ਕਿਤੇ ਵੀ ਜਾ ਕੇ ਪਿੰਡ 'ਚ ਦੇਖ ਲਓ, ਮਤਲਬ ਚੁਬਾਰਾ ਨਹੀਂ ਹੋਊਗਾ, ਡਬਲ ਛੱਤ ਨਹੀਂ ਹੋਊਗੀ, ਠੀਕ ਹੈ ਜੀ। ਉਹ ਦੂਸਰੀ ਗੱਲ ਇਹ ਆ ਵੀ ਇਸ ਪਿੰਡ ਦੇ ਵਿੱਚ ਪਹਿਲਾਂ ਤੋਂ ਚੱਕੀ ਕੋਈ ਨਹੀਂ ਲੱਗਦੀ।
ਆਟੇ ਦੀ।
ਆਟੇ ਦੀ ਚੱਕੀ ਕੋਈ ਨਹੀਂ ਲਾਈਆਂ, 2, 3, 4 ਬੰਦਿਆਂ ਨੇ ਲਾਈਆਂ, ਲੇਕਿਨ ਫੇਲ ਹੋ ਗਈਆਂ। ਉਸ ਤੋਂ ਬਾਅਦ ਕਿਸੇ ਨੇ ਲਾਈ ਨਹੀਂ। ਕੋਈ ਪੁਰਾਣੇ ਜ਼ਮਾਨੇ 'ਚ ਅਸੀਂ ਤਾਂ ਬਜ਼ੁਰਗ ਕਹਿੰਦੇ ਹੁੰਦੇ ਸੀ, ਪਹਿਲਾਂ ਜੰਨਾਂ ਪਿੰਡ ਵਲਦੀਆਂ ਹੁੰਦੀਆਂ ਸੀ, ਉਹ ਸਾਰਾ ਪਿੰਡ ਨਹੀਂ ਵਲ ਸਕਦੇ ਸੀ। ਹੁਣ ਤਾਂ ਜ਼ਮਾਨਾ ਸ਼ਾਇਦ ਬਦਲ ਗਿਆ, ਸਾਨੂੰ ਨਹੀਂ ਇਹਨਾਂ ਚੀਜ਼ਾਂ ਦਾ ਪਤਾ। ਪਿੰਡ ਨਹੀਂ ਮਤਲਬ ਵਲ ਸਕਦੇ ਸੀ, ਚੱਕਰ ਨਹੀਂ ਲਾ ਸਕਦੇ ਸੀ।
ਪਿੰਡ ਦਾ ਪੂਰਾ ਚੱਕਰ ਨਹੀਂ ਲਾ ਸਕਦੇ।
ਇੱਕ ਤਾਂ ਇਹ ਗੱਲ ਹੈ। ਦੂਜੀ ਗੱਲ ਹੈ ਵੀ ਇਹ ਜਿਹੜੇ ਪੀਰ ਆ, ਇਹਨਾਂ ਦੀ ਮਾਨਤਾ ਬਹੁਤ ਆ, ਹਰ ਇੱਕ ਬੰਦਾ ਇਹਨਾਂ ਨੂੰ ਮੰਨਦਾ। ਜਿਹੜੀਆਂ ਜਗ੍ਹਾ ਸਭ 'ਤੇ ਜਾਂਦੇ ਆ, ਠੀਕ ਹੈ ਜੀ, ਜਾ ਕੇ ਆ ਜਿਵੇਂ ਆਹ ਪੀਰ ਘੋੜੇ ਸ਼ਾਹ ਦਾ ਹੋ ਗਿਆ, ਬਾਹਰ ਇੱਕ ਜਗ੍ਹਾ ਬਹੁਤ ਡਬਲ ਬਣੀ ਘੋੜੇ ਸ਼ਾਹ ਦੀ, ਇੱਕ ਆਹ ਪਿੰਡ ਦੇ ਵਿੱਚ ਬਣੀ ਆ ਤੱਕੀ ਸ਼ਾਹ ਬਣਿਆ ਹੋਇਆ, ਫਿਰ ਸ਼ੇਰ ਸ਼ਾਹ ਉੱਧਰ ਬਣਿਆ ਹੋਇਆ, ਯਾਨੀ ਪੰਜ ਜਗ੍ਹਾ 'ਤੇ ਲੋਕ ਮੰਨਦੇ ਆ ਵੀਰਵਾਰ।
ਜੇ ਗੱਲ ਕਰੀਏ ਚੁਬਾਰੇ ਦੀ, ਤੁਸੀਂ ਦੱਸਿਆ ਸੀ ਕਿਉਂ ਨਹੀਂ ਪੈਂਦਾ? ਜੇ ਕੋਈ ਚੁਬਾਰਾ ਪਾਉਣ ਦੀ ਕੋਸ਼ਿਸ਼ ਕਰਦਾ ਤਾਂ ਕੀ ਹੁੰਦਾ?
ਚੁਬਾਰਾ ਅਸੀਂ ਇਹ ਸੁਣਿਆ ਸੀ ਜੀ, ਪਹਿਲੇ ਜ਼ਮਾਨੇ ਦੇ ਵਿੱਚ ਨਾ ਕੋਈ ਬਾਥਰੂਮ ਨਹੀਂ ਹੁੰਦੇ ਸੀ, ਠੀਕ ਹੈ ਜੀ, ਅਤੇ ਲੜਕੀਆਂ ਜਾਂ ਕੋਈ ਜਨਾਨੀਆਂ ਮੰਜਾ ਐਨ ਲਾਹ ਕੇ ਨਹਾਉਂਦੀਆਂ ਸੀ। ਉਹ ਪੀਰ ਜਿਹੜੇ ਸੀ ਉਹਨਾਂ ਨੇ ਕਿਹਾ ਵੀ ਲੋਕ ਚੁਬਾਰੇ 'ਚ ਇਸ ਤਰ੍ਹਾਂ ਚੜ੍ਹ ਜਾਂਦੇ ਸੀਗੇ, ਉਹ ਕਹਿੰਦੇ ਵੀ ਚੁਬਾਰਾ ਨਹੀਂ ਪੈਣਾ ਚਾਹੀਦਾ, ਠੀਕ ਆ।
ਹੂੰ।
ਚੱਕੀ ਦੀ ਗੱਲ ਇਹ ਸੀ, ਅਸੀਂ ਜੋ ਸੁਣਿਆ ਸਾਡੇ ਬਜ਼ੁਰਗਾਂ ਨੇ ਦੱਸਿਆ, ਉਹ ਕਹਿੰਦੇ ਵੀ ਉਦੋਂ ਖਰਾਸ ਹੁੰਦੇ ਸੀ, ਚੱਕੀਆਂ ਨਹੀਂ ਹੁੰਦੀਆਂ ਸੀ, ਬਲਦ ਜੋੜਦੇ ਹੁੰਦੇ, ਬਲਦ ਸਾਰਾ ਸਾਰਾ ਦਿਨ ਬਲਦਾਂ ਦੇ ਖਰਾਸ 'ਤੇ ਚੱਕੀਆਂ ਆਟਾ ਪੀਸੀ ਜਾਂਦੇ ਹੁੰਦੇ, ਗਊ ਦੇ ਜਾਏ ਆ।
ਜੀ ਜੀ ਜੀ।
ਵੀ ਚੱਕੀ ਨਹੀਂ ਇੱਥੇ ਲੱਗਣੀ ਚਾਹੀਦੀ, ਵੀ ਇਹ ਸਾਰਾ ਦਿਨ ਖਰਾਸ ਪੀਸੀ ਜਾਂਦੇ ਆ ਬਲਦਾਂ ਨੂੰ। ਇੱਕ ਇਹ ਗੱਲ ਹੋਈ ਸੀ ਤਾਂ ਚੱਕੀ ਨਹੀਂ ਲੱਗਦੀ।
ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਵੀ ਤੁਸੀਂ ਕਾਫੀ ਪੁਰਾਣੇ ਇੱਥੋਂ ਦੇ ਰਹਿ ਚੁੱਕੇ ਹੋ। ਲੋਕੀ ਆ ਕੇ ਇੱਥੋਂ ਚਲੇ ਗਏ ਪਰ ਤੁਸੀਂ ਇੱਥੇ ਨਹੀਂ।
ਹਾਂ, ਨਹੀਂ, ਅਸੀਂ ਤਾਂ
ਇਹ ਕਿੰਨੀ ਪੁਰਾਣੀ ਗੱਲ ਹੈ ਜਿਹੜੀ ਜਦੋਂ ਕਦੋਂ ਦੀ ਇਹ ਤੁਸੀਂ ਇੱਥੇ ਵਸੇ ਹੋ ਆ ਗਏ?
ਦੇਖੋ ਜੀ, ਇਹ ਤਾਂ ਅਸੀਂ ਤਾਂ ਮੇਰਾ ਤਾਂ ਜਨਮ 1950 ਦਾ ਜੀ, ਠੀਕ ਹੈ ਜੀ, ਪਾਕਿਸਤਾਨ ਤੋਂ ਮਗਰੋਂ ਦਾ।
ਬਜ਼ੁਰਗਾਂ ਦੇ ਅਕੋਰਡਿੰਗ ਜੀ। ਹੂੰ
ਉਦੋਂ ਪਹਿਲਾਂ ਸਾਡੇ ਵੱਡੇ ਵਡੇਰੇ ਬਜ਼ੁਰਗ ਸਾਡੇ ਬੈਠੇ ਹੋਏ ਸੀਗੇ, ਅਸੀਂ ਉਹਨਾਂ ਤੋਂ ਹੀ ਗੱਲਾਂ ਸੁਣਦੇ ਹੁੰਦੇ ਸੀ ਵੀ ਆਹ ਗੱਲ ਇਉਂ ਆ, ਇਸ ਤਰ੍ਹਾਂ ਚੱਕੀ ਨਹੀਂ ਲੱਗਣੀ, ਆਹ ਚੁਬਾਰਾ ਨਹੀਂ ਪਾਉਣਾ, ਠੀਕ ਹੈ ਜੀ।
ਹੂੰ ਹੂੰ ਇਹ ਪਿੰਡ ਦੇ ਵਿੱਚ ਪਹਿਲਾਂ ਲੋਕ ਕਿਹੜੇ ਸੀ ਜਦੋਂ ਤੁਹਾਡੇ ਬਜ਼ੁਰਗ ਦੱਸਦੇ ਹੋਣਗੇ ਤੁਹਾਨੂੰ ਛੋਟੇ ਹੁੰਦੇ ਨੂੰ?
ਬਸ ਅਸੀਂ ਤੁਹਾਨੂੰ ਦੱਸਿਆ ਵੀ ਆਹ ਚੀਜ਼ਾਂ ਤਾਂ ਜਿਹੜੀਆਂ ਅਸੀਂ ਤੁਹਾਨੂੰ ਦੱਸਿਆ, ਇਹ ਤਾਂ ਸਾਨੂੰ ਦੱਸਦੇ ਆ, ਅਤੇ ਇਹ ਆਹ ਚੀਜ਼ਾਂ ਨਾ ਚੁਬਾਰਾ ਪਵੇ ਨਾ ਚੱਕੀ ਹੈ ਹੀ ਨਹੀਂ। ਤੁਸੀਂ ਜਾ ਕੇ ਪਿੰਡ 'ਚ ਕਿਤੇ ਦੇਖ ਲਓ, ਸਿਰਫ ਆਹ ਗੁਰਦੁਆਰਾ ਸਾਹਿਬ 'ਤੇ ਅਸੀਂ ਆਹ ਗੁਰੂ ਸਾਹਿਬ ਰੱਖਿਆ, ਇਹ 'ਤੇ ਹੀ ਆਹ ਡਬਲ ਛੱਤ ਆ, ਕਿਸੇ 'ਤੇ ਡਬਲ ਛੱਤ ਨਹੀਂ ਹੋਊਗੀ। ਤੁਸੀਂ ਕਿਤੇ ਵੀ ਜਾ ਕੇ ਦੇਖ ਲਓ, ਡਬਲ ਛੱਤ ਨਹੀਂ, ਕਿਤੇ ਵੀ ਜਾ ਕੇ ਦੇਖੋ। ਆਹ ਸਭ ਦੀਆਂ ਪੌੜੀਆਂ ਛੱਤੀਆਂ ਉੱਚੀਆਂ ਜਿੰਨੀਆਂ ਮਰਜ਼ੀ ਕਰ ਲਓ, ਲੇਕਿਨ ਛੱਤ ਡਬਲ ਨਹੀਂ ਹੋਊਗੀ, ਉਹਦੇ ਥੱਲੇ ਮੰਜਾ ਨਹੀਂ ਡੱਠੂਗਾ।
ਇਹ ਲੋਕੀ ਆਪ ਨਹੀਂ ਪਾਉਂਦੇ ਜਾਂ ਮਤਲਬ ਕਿਸ ਤਰ੍ਹਾਂ?
ਨਹੀਂ ਜੀ, ਉਹ ਡਰ ਹੀ ਆ, ਉਹ ਪਹਿਲਾਂ ਤੋਂ ਹੀ ਡਰ ਆ। ਉਹ ਅਗਲਾ ਜੋ ਵਾਕ ਹੋਇਆ ਪੀਰਾਂ ਦਾ ਉਹਨੂੰ ਮੰਨੀ ਜਾਂਦੇ ਆ ਲੋਕ। ਹਾਂਜੀ,
ਜੇ ਗੱਲ ਕਰੀਏ ਜਦੋਂ ਪਾਕਿਸਤਾਨ ਦੀ ਵੰਡ ਹੋਈ ਸੀ ਉਸ ਟਾਈਮ ਇਸ ਪਿੰਡ ਦਾ ਵਸਿਆ ਹੋਇਆ ਸੀ ਜਾਂ ਕੀ ਨਹੀਂ?
ਨਹੀਂ, ਪਿੰਡ ਤਾਂ ਵਸਿਆ ਸੀ ਜੀ। ਪਿੰਡ 'ਚ ਕੁਛ ਹਿੰਦੂ ਸੀ, ਕੁਛ ਹਰੀਜਨ ਭਰਾ ਸੀ, ਕੁਛ ਮੁਸਲਮਾਨ ਸੀਗੇ, ਉਹ ਸਾਰੇ ਭੈਣ ਭਰਾਵਾਂ ਵਾਂਗੂ ਹੀ ਬੈਠੇ ਸੀ ਉਦੋਂ, ਕਿਉਂਕਿ ਪਾਕਿਸਤਾਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਵਾਂਗੂ ਬੈਠੇ ਸੀ।
ਕੌਣ ਰਹਿੰਦਾ ਹੁੰਦਾ ਜੀ?
ਜਦੋਂ ਵੰਡ ਹੋ ਗਈ ਉਦੋਂ ਫਿਰ ਅਸੀਂ ਤਾਂ ਇਸ ਪਿੰਡ ਹੀ ਰਹਿ ਗਏ, ਕਿਉਂ ਅਸੀਂ ਤਾਂ ਪੁਰਾਣੇ ਬੈਠੇ ਹਾਂ, ਸਾਡੇ ਬਜ਼ੁਰਗ ਵੀ ਇੱਥੇ ਬੈਠੇ, 8-10 ਘਰ ਸਾਡੇ ਇੱਥੇ ਬੈਠੇ ਹੋਏ ਆ, ਅਤੇ ਇਸ ਕਰਕੇ ਉਹ ਫਿਰ ਮੁਸਲਮਾਨ ਆਪਦਾ ਗਾਂਹ ਚਲੇ ਗਏ ਜੀ ਉਹਨਾਂ ਨੂੰ ਜਿੱਥੇ ਜਿੱਥੇ।
ਯਾਨੀ ਕਿ ਤੁਹਾਡਾ ਕਹਿਣ ਦਾ ਭਾਵ ਇਹ ਪਿੰਡ ਜਿਹੜਾ ਹੈਗਾ ਪੰਜ ਚੱਚਿਆਂ ਦੇ ਨਾਂ 'ਤੇ ਮਸ਼ਹੂਰ ਹੋ ਰਿਹਾ।
ਹਾਂ ਹਾਂਜੀ, ਪੰਜ ਆ, ਹਾਂਜੀ। ਉਹ ਵੈਸੇ ਵੇਖੋ, ਇੱਕ ਤਾਂ ਜਿਹੜੇ ਪੀਰਾਂ ਦੀ ਗੱਲ ਕਰਦੇ ਹੋ, ਪੀਰ ਤਾਂ ਇੱਕ ਤਾਂ ਤੱਕੀ ਸ਼ਾਹ, ਇੱਕ ਘੋੜੇ ਸ਼ਾਹ ਬਾਹਰ ਜਗ੍ਹਾ ਹੋਈ ਹੈ ਜੀ, ਬਹੁਤ ਤਗੜੀ ਜਗ੍ਹਾ ਬਣੀ ਹੈ ਬਾਹਰ, ਉਹ ਤੁਸੀਂ ਦੇਖ ਸਕਦੇ ਹੋ।
ਉਹ ਕਿਹੜੀ ਕਿਹੜੀਆਂ ਚੀਜ਼ਾਂ ਜੀ? ਹਾਂਜੀ ਜੀ।
ਇੱਕ ਖਾਨਗਾਹ ਪੀਰ ਵੱਜਦਾ ਉੱਧਰ ਪਹਿਲੇ ਪਾਸੇ, ਠੀਕ ਹੈ ਜੀ। ਇੱਕ ਝੰਡਾ ਪੀਰ ਵੱਜਦਾ, ਠੀਕ ਹੈ ਜੀ। ਇੱਕ ਬਾਹਰ ਤੱਕੀ ਸ਼ਾਹ ਤੁਹਾਨੂੰ ਦੱਸਿਆ, ਇੱਕ ਸ਼ੇਰ ਸ਼ਾਹ ਉੱਧਰ ਜਗ੍ਹਾ ਹੈਗੀ, ਪੰਜ ਹੈ।
ਅੱਛਾ, ਪੰਜ ਪੀਰਾਂ ਦੀ ਜਗ੍ਹਾ 'ਤੇ ਗੁਰਦੁਆਰੇ ਕਿੰਨੇ ਆ?
ਗੁਰਦੁਆਰੇ ਦੋ ਆ ਜੀ, ਇੱਕ ਹਰੀਜਨ ਸਿੱਖਾਂ ਦਾ, ਇੱਕ ਆ
ਹੂੰ ਅਤੇ ਸ਼ਮਸ਼ਾਨ ਘਾਟ?
ਸ਼ਮਸ਼ਾਨ ਘਾਟ ਇੱਕ ਆ ਜੀ।
ਗੁਰਦੁਆਰੇ ਦੋ ਅਲੱਗ ਅਲੱਗ, ਸ਼ਮਸ਼ਾਨ ਘਾਟ ਇੱਕ।
ਦੋ ਸ਼ਮਸ਼ਾਨ ਇੱਕੋ ਜਗ੍ਹਾ 'ਤੇ ਅਸੀਂ ਸਾਰੇ ਸੰਸਕਾਰ ਕਰਦੇ ਹਾਂ, ਇੱਕੋ ਸ਼ਮਸ਼ਾਨ ਘਾਟ ਹੈ।
ਅਤੇ ਇਸ ਪਿੰਡ ਵਿੱਚ ਸਕੂਲ ਵੀ ਹੈ, ਦੁਕਾਨਾਂ ਵੀ ਹੈ।
ਹਾਂਜੀ, ਇੱਕ ਮਿਡਲ ਸਕੂਲ, ਪ੍ਰਾਇਮਰੀ ਸਕੂਲ, ਦੁਕਾਨਾਂ ਦਾ 10-12 ਹੋਣਗੀਆਂ ਜੀ, ਠੀਕ ਹੈ ਜੀ।
ਅੱਛਾ ਜੀ।
ਦੁਕਾਨਾਂ ਤਾਂ ਬਥੇਰੀਆਂ ਦੁਕਾਨਾਂ ਵੀ ਹੈਗੀਆਂ, ਡੇਅਰੀਆਂ ਵੀ ਹੈਗੀਆਂ 2-3, ਠੀਕ ਹੈ ਜੀ। ਲੋਕੀ ਦੁੱਧ ਪਾਉਂਦੇ ਆ।
ਯਾਨੀ ਕਿ ਬਾਕੀ ਸਾਰਾ ਕੁਝ ਹੈਗਾ, ਚੁਬਾਰੇ ਨਹੀਂ ਹੈਗੇ।
ਚੁਬਾਰਾ ਤਾਂ ਤੁਸੀਂ ਦੇਖ ਲਓ ਵੀ ਤੁਹਾਡੇ ਸਾਹਮਣੇ ਖੜ੍ਹੇ ਆ ਤੁਸੀਂ, ਚੁਬਾਰਾ ਤਾਂ ਤੁਸੀਂ ਕਿਸੇ ਦੇ ਭਾਵੇਂ ਤੁਸੀਂ ਅੰਦਰ ਜਾ ਕੇ ਦੇਖ ਲਓ, ਤਸੱਲੀ ਕਰ ਸਕਦੇ ਆ ਵੀ ਪੌੜੀਆਂ ਚੜ੍ਹ ਸਕਦੇ ਆ, ਵੀ ਚੁਬਾਰਾ ਨਹੀਂ ਹੋਣਾ, ਠੀਕ ਹੈ ਜੀ।
ਠੀਕ ਹੈ।
ਇਹ ਚੀਜ਼ਾਂ ਮਤਲਬ ਤਾਂ ਲੋਕੀ ਦੇਖੋ ਚੱਕੀਆਂ ਲੱਗੀਆਂ ਸੀ ਲੋਕਾਂ ਜਿਨ੍ਹਾਂ ਨੇ ਲਾਈਆਂ, ਕੁਛ ਨਹੀਂ ਰਿਹਾ ਉਹਨਾਂ ਦਾ, ਉਹ ਵਿਚਾਰੇ ਫੇਲ ਹੋ ਗਏ।
ਕੋਈ ਪ੍ਰਾਈਵੇਟ ਕੰਪਨੀ ਦਾ ਟਾਵਰ ਟੂਵਰ ਵੀ ਇੱਥੇ ਚੱਲਣ ਦੀ ਕੋਸ਼ਿਸ਼?
ਟਾਵਰ ਲੱਗਾ ਅੱਜ ਤੋਂ 15 ਸਾਲ ਹੋ ਗਏ, ਟਾਵਰ ਚੱਲਿਆ ਨਹੀਂ।
ਹਾਂਜੀ।
ਅੱਛਾ
ਚਲਾਉਣ ਦੀ ਕਦੀ ਕੋਸ਼ਿਸ਼ ਕੀਤੀ ਗਈ ਹੋਵੇ ਜਾਂ?
ਚੱਲਿਆ ਹੀ ਨਹੀਂ ਕਿਸੇ ਨੇ, ਨਾ ਠੇਕੇ 'ਤੇ ਲਿਆ, ਚੱਲਿਆ ਕੁਦਰਤੀ ਰੱਬ ਵੱਲੋਂ।
ਜੀ, ਚੱਲਿਆ। ਕੁਦਰਤ ਦੀ ਖੇਡ ਹੀ ਹੈ ਜਿਹੜੀ।
ਹਾਂਜੀ, ਕਿਹੜਾ ਇੱਕ ਬਾਹਰ ਸਾਡੀ ਹੱਦ ਤੋਂ ਉਰਾਂ ਆਟਾ ਮਿੱਲ ਲੱਗੀ ਸੀ, ਸਿਰਫ 6 ਮਹੀਨੇ ਚੱਲੀ ਹੈ। ਬੰਦੇ ਦੇ ਸੱਟ ਸੁੱਟ ਵੀ ਲੱਗ ਗਈ, ਅੱਖ ਵੀ ਵਿਚਾਰੇ ਦੀ ਚਲੀ ਗਈ, ਬੰਦ ਕਰ ਗਏ ਉਹ ਵਿਚਾਰੇ, ਬੰਦ ਕਰਕੇ ਚਲੇ ਗਏ ਬੰਦੇ।
ਜੀ ਜੀ, ਸਭ ਕੁਦਰਤ ਦੀ ਖੇਡ ਹੈ, ਸਮਝ ਨਹੀਂ ਕਿਸੇ ਦੀ ਹੈਗੀ, ਕੋਈ ਵਹਿਮ ਭਰਮ ਵੀ ਨਹੀਂ ਹੈਗਾ।
ਸਮਝ ਨਹੀਂ। ਦੇਖੋ ਜੀ, ਅਸੀਂ ਤਾਂ ਹੁਣ ਵਹਿਮ ਕਰਦੇ ਕਿਉਂਕਿ ਸਾਡੇ ਬਜ਼ੁਰਗ ਕਹਿੰਦੇ ਆਪਾਂ ਇਹ ਕੰਮ ਨਹੀਂ ਕਰਨਾ ਅਤੇ ਕੋਈ ਵੀ ਨਹੀਂ ਕਰਦਾ ਜੀ।
ਓਕੇ, ਠੀਕ ਹੈ।
ਮੈਂ ਇਕੱਲਾ ਨਹੀਂ, ਪਿੰਡ 'ਚ ਕੋਈ ਵੀ ਨਹੀਂ ਕਰਦਾ। ਇਹ ਜਗ੍ਹਾ ਹੈ, ਗੁਰਦੁਆਰਾ ਸਾਹਿਬ ਨੂੰ ਵੀ ਸਾਰੇ ਮੰਨਦੇ ਆ।
ਪੁਰਾਣੀ ਰੀਤ ਤੁਰੀ ਆ ਰਹੀ ਹੈ।
ਹਾਂਜੀ, ਪੁਰਾਣੀ ਆ, ਗੁਰਦੁਆਰਾ ਸਾਹਿਬ ਨੂੰ ਵੀ ਮੰਨਦੇ, ਪੀਰਾਂ ਨੂੰ ਵੀ ਮੰਨਦੇ ਆ।
ਜੀ, ਮੇਰਾ ਨਾਮ ਜੀ ਨਜਿੰਦਰ ਸਿੰਘ ਅਤੇ ਪਿੰਡ ਚੋਟੀਆਂ ਕਲਾਂ ਦੇ ਵਸਨੀਕ ਆ ਜੀ।
ਰਿਸ਼ਤੇ ਸਿੰਘ ਜੀ, ਦਿਓ ਜਾਣਕਾਰੀ, ਇਸ ਪਿੰਡ ਦੀ ਇੱਕ ਮਹਾਨਤਾ ਦੱਸੀ ਜਾ ਰਹੀ ਹੈ ਵੀ ਇਸ ਉੱਤੇ ਚੁਬਾਰਾ ਨਹੀਂ ਪੈਂਦਾ, ਹੋਰ ਕਿਉਂ ਮਸ਼ਹੂਰ ਹੈ ਪਿੰਡ ਤੁਹਾਡਾ ਵਾਲਾ ਇਸ ਟਾਈਮ?
ਇਹ ਜੀ ਵੀ ਬਜ਼ੁਰਗਾਂ ਤੋਂ ਅਸੀਂ ਤਾਂ ਸੁਣਦੇ ਹਾਂ ਜੀ ਵੀ ਕਾਫੀ ਲੰਮੇ ਸਮੇਂ ਤੋਂ ਵੀ ਇੱਥੇ ਵੀ ਸਾਡੇ ਪਿੰਡ ਪੰਜਾਂ ਪੀਰਾਂ ਦੀ ਜਗ੍ਹਾ ਜੀ, ਵੀ ਉਦੋਂ ਪੀਰਾਂ ਦੇ ਹੀ ਵਾਕ ਹੋਏ ਵੇ ਆ ਜੀ ਵੀ ਚੁਬਾਰਾ ਨਹੀਂ ਪੈ ਸਕਦਾ ਜੀ, ਅਤੇ ਇੱਕ ਚੱਕੀ ਨਹੀਂ ਲੱਗ ਸਕਦੀ ਜੀ, ਇੱਕ ਕੋਈ ਵੀ ਪਿੰਡ ਦਾ ਗੇੜਾ ਵੀ ਕੋਈ ਵੀ ਜਿਵੇਂ ਆਪਾਂ ਕਹਿ ਲਈਏ ਵੀ ਧਾਰ ਕੇ ਵੀ ਸ਼ਰਤ ਲਾ ਕੇ ਵੀ ਪਿੰਡ ਦਾ ਗੇੜਾ ਨਹੀਂ ਕੱਢ ਸਕਦਾ ਜੀ, ਪੂਰਾ ਪਿੰਡ ਨਹੀਂ ਵਲ ਸਕਦਾ ਜੀ।
ਕੀ ਹੋ ਜਾਂਦਾ ਜਦੋਂ ਕੋਈ ਇੱਦਾਂ ਦੀ ਅਣਹੋਣੀ ਨੂੰ ਦੇਖਦੇ ਹੋ ਤੁਸੀਂ?
ਅੱਗੇ ਜੀ ਸਾਡੇ ਕਾਫੀ ਟਾਈਮ ਹੋ ਗਿਆ ਜੀ ਗੁਰਦੁਆਰਾ ਸਾਹਿਬ 'ਤੇ ਉੱਪਰ ਚੁਬਾਰੇ ਪਾਤੇ ਸੀਗੇ ਜੀ, ਅਤੇ ਉਸ ਟਾਈਮ ਵੀ ਸਾਡੇ ਕਾਫੀ ਵੀ ਝੰਡਾ ਸਾਹਿਬ ਨੀਵਾਂ ਹੋ ਗਿਆ ਸੀਗਾ ਜੀ, ਇੱਥੇ ਪੀਰਾਂ ਦੇ ਝੰਡਾ ਵੀ ਚੜ੍ਹਾਈਦਾ ਜੀ, ਅਤੇ ਵੀ ਉਹ ਝੰਡਾ ਨੀਵਾਂ ਹੋਣ ਕਰਕੇ ਜੀ ਵੀ ਕਾਫੀ ਸਾਡੇ ਪਿੰਡ ਲਗਾਤਾਰ ਹੀ ਜਵਾਨ ਮੌਤਾਂ ਹੋ ਗਈਆਂ ਜੀ। ਉਸ ਕਰਕੇ ਉਦੋਂ ਬਾਅਦ ਦੇ ਵਿੱਚ ਫਿਰ ਕਿਸੇ ਸੰਤਾਂ ਮਹਾਤਮਾ ਨੂੰ ਪੁੱਛਿਆ ਜੀ ਨਗਰ ਵਾਲਿਆਂ ਨੇ ਜੀ, ਫਿਰ ਉਹਨਾਂ ਨੇ ਕਿਹਾ ਵੀ ਜੀ ਝੰਡਾ ਉੱਚਾ ਕਰੋ ਜੀ, ਵੀ ਝੰਡੇ ਤੋਂ ਉੱਪਰ ਕੋਈ ਉੱਚੀ ਚੀਜ਼ ਨਹੀਂ ਹੋਣੀ ਚਾਹੀਦੀ ਗੀ।
ਇਸ ਕਰਕੇ ਜਿਹੜੇ ਕਿ ਚੁਬਾਰਾ ਨਹੀਂ ਪਾਉਂਦੇ।
ਹਾਂਜੀ ਹਾਂਜੀ, ਇਸ ਕਰਕੇ ਚੁਬਾਰਾ ਨਹੀਂ ਪਾਉਂਦੇ ਗੇ ਜੀ। ਉਹ ਪੀਰਾਂ ਦੇ ਵਾਕ ਹੋਏ ਵੇ ਸੀਗੇ ਜੀ, ਵੀ ਪਹਿਲਾਂ ਕੁਛ ਘਰ ਜਿਹੜੇ ਵੀ ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਗੱਲ ਦੱਸ ਰਹੇ ਆ ਜੀ, ਵੀ ਉਦੋਂ ਇੱਥੇ ਕੁਛ ਘਰ ਅਮੀਰ ਲੋਕਾਂ ਦੇ ਹੁੰਦੇ ਸੀਗੇ ਜੀ, ਉਹਨਾਂ ਦੇ ਚੁਬਾਰਾ ਹੁੰਦਾ ਸੀਗਾ ਉੱਪਰ ਹੀ, ਅਤੇ ਜੋ ਵੀ ਜਿਹੜੇ ਗਰੀਬ ਘਰ ਸੀਗੇ ਜੀ, ਉਹ ਇਹ ਵੀ ਅੱਗੇ ਵੀ ਪਹਿਲਿਆਂ ਜ਼ਮਾਨਿਆਂ ਦੇ ਵਿੱਚ ਬਾਥਰੂਮ ਦੀਆਂ ਛੱਤਾਂ ਵਗੈਰਾ ਨਹੀਂ ਸੀ ਹੁੰਦੀਆਂ, ਬਾਥਰੂਮ ਨਹੀਂ ਸੀ ਹੁੰਦੇ ਗੇ, ਵੀ ਚਲੋ ਜੀ ਮੰਜਾ ਖੜ੍ਹਾ ਕਰਕੇ ਲੋਕ ਇਸ਼ਨਾਨ ਕਰ ਲੈਂਦੇ ਸੀਗੇ ਜੀ।
ਹੂੰ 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 ਹੂੰ
ਇਸ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੇ ਅਮੀਰ ਲੋਕ ਤਕੜੇ ਲੋਕ ਆ ਵੀ ਉਹ ਤਾਂ ਚੁਬਾਰੇ 'ਤੇ ਵੀ ਤਾਂ ਉੱਪਰ ਜੇ ਚੁਬਾਰੇ ਪਏ ਤਾਂ ਉੱਪਰ ਚੜ੍ਹਿਆ ਕਰਨਗੇ ਜੀ, ਅਤੇ ਦੂਜਿਆਂ ਦੇ ਵੀ ਲੋਕਾਂ ਵੀ ਬੰਦੇ ਬੁੜੀਆਂ ਨਹਾਉਂਦੇ ਆ ਜੀ, ਬਾਥਰੂਮਾਂ 'ਚ ਛੱਤਾਂ ਨਹੀਂ ਹੁੰਦੀਆਂ, ਅਤੇ ਵੀ ਇਸ ਕਰਕੇ ਉਹਨਾਂ ਨੇ ਵਾਕ ਇਹ ਕਰਤੇ ਸੀ ਵੀ ਚੁਬਾਰਾ ਨਹੀਂ ਪੈ ਸਕਦਾ ਗਾ ਜੀ।
ਹੂੰ।
ਚੋਟੀਆਂ ਕਲਾਂ ਪਿੰਡ ਹੈ ਜੀ ਮੋਗਾ ਜ਼ਿਲ੍ਹੇ ਦਾ।
ਠੀਕ ਹੈ,
ਹਾਂਜੀ, ਸਾਡੇ ਪਿੰਡ ਦੇ ਵਿੱਚ ਪੀਰਾਂ ਦਾ ਮੰਨਣਾ ਜੋ ਹੈਗਾ ਵਾਕ ਉਹਨਾਂ ਦੇ ਪੰਜ ਚੱਚਿਆਂ ਵਾਲੇ ਉਹ ਚੱਲਦੇ ਆ ਜੀ।
ਠੀਕ ਹੈ ਜੀ। ਕੀ ਇਹ ਪੰਜ ਚੱਚਿਆਂ ਦਾ ਰਾਜ ਕੀ ਹੈ?
ਚੱਕਰ, ਚੇਚਕ, ਚੁਬਾਰਾ ਅਤੇ ਚੋਰੀ ਇਹਨਾਂ ਚੀਜ਼ਾਂ ਦੇ ਉੱਤੇ ਕਾਫੀ ਟਾਈਮ ਤੋਂ ਬੰਦਿਸ਼ ਹੀ ਆ।
ਕੀ ਮਾਨਤਾ ਕੀ ਹੈ, ਕਿਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਚੁਬਾਰਾ ਕੀ ਚੀਜ਼ ਹੈ?
ਚੁਬਾਰਾ ਹੀ ਪਹਿਲਾਂ ਇੱਥੇ ਕੋਈ ਵੱਡੇ ਬੰਦੇ ਸੀਗੇ ਰਹਿੰਦੇ, ਉਹਨਾਂ ਦੇ ਚੁਬਾਰੇ ਪਾਏ ਹੋਏ ਸੀ ਤੇ ਉਹਨਾਂ ਨੇ ਤਕਰੀਬਨ ਗਰੀਬ ਘਰ ਦੇ ਉਦੋਂ ਇੰਨੇ ਹੈ ਨਹੀਂ ਸੀ ਸੁਵਿਧਾਵਾਂ, ਉਹਨਾਂ ਨੇ ਉੱਪਰ ਚੜ੍ਹ ਕੇ ਚੁਬਾਰੇ ਦੇ ਉੱਤੇ ਬੁੜੀਆਂ ਨੂੰ ਮਾੜੇ ਬੋਲ ਬੋਲਦੇ ਸੀ ਜੀ, ਦਾਰੂ ਪੀ ਕੇ ਗਲਤ ਗਲਤ ਚੀਜ਼ਾਂ ਕਰਦੇ ਸੀ। ਤੇ ਉਸ ਟਾਈਮ ਬਾਬਾ ਜੀ ਨੇ ਕਿਹਾ ਸੀ, ਉਹ ਖੁਦ ਇੱਥੇ ਰਹਿੰਦੇ ਸੀਗੇ ਪਹਿਲਾਂ ਫਕੀਰ, ਉਹਨਾਂ ਨੇ ਕਿਹਾ ਸੀ ਵੀ ਇਹ ਚੁਬਾਰਾ ਅੱਜ ਤੋਂ ਬਾਅਦ ਨਾ ਵਸੂਗਾ। ਉਹ ਉਸ ਟਾਈਮ ਤੋਂ ਬਾਅਦ ਉਹਨਾਂ ਦਾ ਨਾਮ ਨਿਸ਼ਾਨ ਵੀ ਨਹੀਂ ਰਿਹਾ।
ਤੇ ਚੱਕਰ?
ਚੱਕਰ
ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਬਰਾਤ ਆਉਂਦੀ ਹੁੰਦੀ ਸੀ, ਸਾਰੇ ਪਿੰਡ ਦਾ ਚੱਕਰ ਲਾਉਂਦੇ ਸੀ, ਇਹਦਾ ਫਿਰ ਕਿਵੇਂ ਹੁੰਦਾ ਸੀ?
ਨਹੀਂ ਲਾਉਂਦੇ ਸੀ, ਸਾਡੇ ਨਹੀਂ ਲਾਉਂਦੇ।
ਇੱਥੇ ਕਿਉਂ ਨਹੀਂ ਲੱਗਦਾ?
ਜਿਹੜੇ ਰਾਹ ਆਏ ਉਸੇ ਰਾਹ ਹੀ ਮੁੜਦੇ ਆ।
ਕੀ ਕਾਰਨ ਹੁੰਦਾ ਜੇ ਕੋਈ ਚੱਕਰ ਲਾਉਣ ਦੀ ਕੋਸ਼ਿਸ਼ ਕਰਦਾ ਹੈ?
ਅਣਸੁਖਾਵੀਆਂ ਘਟਨਾ ਹੋ ਜਾਂਦੀਆਂ ਜੀ।
ਕੋਈ ਇੱਦਾਂ ਦੀ ਤੁਹਾਡੇ ਸੁਣਨ ਚ ਆਈ ਹੈ?
ਹਾਂਜੀ, ਐਕਸੀਡੈਂਟ ਹੋ ਗਿਆ ਸੀ ਇੱਕ ਰੇਲ ਹਾਦਸਾ ਹੋ ਗਿਆ ਸੀ, ਸਾਡੇ ਪਿੰਡ ਦੀ ਬਰਾਤ ਦੀ ਗੱਡੀ ਵੱਜ ਗਈ ਸੀ ਰੇਲ 'ਚ।
ਕੋਈ ਨਸ਼ਾ ਪੱਤਾ ਕਰਕੇ ਵੀ ਕਰਦਾ ਹੋਊਗਾ?
ਹਾਂ, ਦਾਰੂ ਦੂਰੂ ਪੀਤੀ ਸੀ ਉਹਨਾਂ ਦੀ। ਉਹਨਾਂ ਨੇ ਕਿਹਾ ਸੀ ਵੀ ਅਸੀਂ ਕੱਢਦੇ ਹਾਂ ਗੇੜਾ, ਸਾਨੂੰ ਵੇਖ ਕੇ ਕੌਣ ਰੋਕਦਾ।
ਤੇ ਇੱਥੇ ਆਟੇ ਦੀ ਚੱਕੀ, ਫਿਰ ਤੁਸੀਂ ਆਟਾ ਉਟਾ ਕਿੱਥੋਂ ਪਿਹਾਉਂਦੇ? ਚੱਕੀ ਇੱਥੇ ਕੋਈ ਚੱਕੀ ਨਹੀਂ?
ਨੇੜਲੇ ਪਿੰਡਾਂ ਤੋਂ ਭਿਆ ਕੇ ਲਈਦਾ ਜੀ, ਦਾਰਾਪੁਰ। ਨਹੀਂ।
ਕੀ ਕਾਰਨ ਜਿਹੜਾ ਚੱਕੀ ਦਾ?
ਚੱਕੀ ਜੀ ਪਹਿਲਾਂ ਇੱਥੇ ਬਲਦਾਂ ਦੇ ਨਾਲ ਗੇੜਾ ਦਿੰਦੇ ਸੀ ਚੱਕੀ ਨੂੰ, ਉਹ ਤਿੰਨੇ ਪੈਰ ਉਹ ਵਿਚਾਰੇ ਭੁੱਖੇ ਤੇ ਉਵੇਂ ਲੱਗੇ ਰਹਿੰਦੇ ਸੀਗੇ। ਤੇ ਉਹਨਾਂ ਨੂੰ ਕਿਹਾ ਸੀਗਾ ਫਕੀਰਾਂ ਨੇ ਵੀ ਤੁਸੀਂ ਇਹਨਾਂ ਨੂੰ ਇੰਨਾ ਨਾ ਕਰਿਆ ਕਰੋ ਤੰਗ। ਤੇ ਹਾਂ, ਤੇ ਉਹਨਾਂ ਨੇ ਇਹ ਗੱਲ ਨਹੀਂ ਮੰਨੀ, ਉਹ ਕਹਿੰਦੇ ਵੀ ਸਾਡੇ ਜਾਨਵਰ ਅਸੀਂ ਜੋ ਮਰਜ਼ੀ ਕਰੀਏ।
ਗਊ ਦੇ ਜਾਇਆ ਨੂੰ।
ਉਸ ਟਾਈਮ ਪੀਰਾਂ ਨੇ ਬੋਲ ਕੀਤੇ ਸੀ ਵੀ ਅੱਜ ਤੋਂ ਬਾਅਦ ਇਹ ਚੱਕੀ ਨਾ ਚੱਲੂਗੀ, ਇਹਨਾਂ ਨੂੰ ਤਾਂ ਜਾਨਵਰਾਂ ਨੂੰ ਤਕਲੀਫ ਨਾ ਆਵੇ।
ਉਦੋਂ ਬਾਅਦ ਜਾਣੀ ਕਿ ਇੱਥੇ ਚੱਕੀ ਕੋਈ ਚੱਲ ਨਹੀਂ ਪਾਈ?
ਚੱਕੀ ਨਹੀਂ ਲੱਗੀ, ਚੱਲ ਨਹੀਂ ਪਾਈ।
ਜੇ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ
ਹਾਂਜੀ, ਉਹ ਜਾਣੀ ਕਿ ਫਾਈਨੈਂਸ਼ਲੀ ਬੰਦੇ ਡਾਊਨ ਹੋ ਗਏ।
ਜੇ ਕੋਈ ਇੱਥੋਂ ਵੇਚ ਕੇ ਚਲਾ ਜਾਂਦਾ, ਅਗਲਾ ਕਹਿੰਦਾ ਮੈਂ ਰਹਿਣਾ ਹੀ ਨਹੀਂ ਇੱਥੇ।
ਤੇ ਫਿਰ ਵੀ ਉਹਨਾਂ ਨੂੰ ਆਉਣਾ ਹੀ ਪੈਂਦਾ ਜੀ, ਮੱਥਾ ਟੇਕਣ ਤਾਂ ਆਉਂਦਾ ਹੀ ਆ। ਸਾਡੇ NRI ਬੰਦੇ ਆ ਜਿਹੜੇ ਬਾਹਰੋਂ ਮੱਥਾ ਟੇਕਣ ਆਉਂਦੇ, ਜਦੋਂ ਵੀ ਆਉਂਦੇ ਆ ਪਿੰਡ ਗੇੜਾ ਮਾਰਦੇ ਆ। ਜਿਵੇਂ
ਜਿਹੜੀ ਪੀਰਾਂ ਦੀ ਜਗ੍ਹਾ ਤੇ ਕਿੰਨੀਆਂ ਕੁ ਪੀਰ ਬਣੀਆਂ ਹੋਈਆਂ ਇਸ ਟਾਈਮ?
ਇੱਥੇ ਪੰਜ ਜਗ੍ਹਾ ਜੀ ਪੀਰਾਂ ਦੀਆਂ।
ਕਿਹੜੀ ਕਿਹੜੇ ਬਾਬਾ?
ਪੀਰ ਬਾਬਾ ਘੋੜੇ ਸ਼ਾਹ ਜੀ ਜਿੱਥੇ ਆਪਾਂ ਖੜ੍ਹੇ ਹਾਂ, ਇੱਕ ਪਿੰਡ ਦੇ ਵਿਚਾਲੇ ਆ ਬਾਬਾ ਝੰਡੇ ਸ਼ਾਹ ਜੀ, ਇੱਕ ਆ ਬਾਬਾ ਖਾਰੀਆਂ ਵਾਲਾ ਪੀਰ ਜੀ, ਇੱਕ ਬਾਬਾ ਤੱਕੀ ਸ਼ਾਹ ਜੀ, ਇੱਕ ਸ਼ੇਰ ਸ਼ਾਹ ਵਾਲੀ, ਉਹ ਸਾਹਮਣੇ ਇੱਧਰਲੇ ਪਾਸੇ ਜਗ੍ਹਾ ਤਲਵੰਡੀ ਵਾਲੇ ਰਾਹ 'ਤੇ ਤੱਕੀ ਸ਼ਾਹ ਬਾਬੇ ਦੀ।
ਹੂੰ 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 ਤੇ ਇਹਦੇ 'ਚ ਗੁਰਦੁਆਰੇ ਕਿੰਨੇ ਨੇ?
ਗੁਰਦੁਆਰੇ ਦੋ ਜੀ, ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਜੀ ਇੱਕ, ਤੇ ਇੱਕ ਵੱਡਾ ਗੁਰੂ ਘਰ ਜੀ।
ਹਾਂਜੀ। ਤੇ ਸ਼ਮਸ਼ਾਨ ਘਾਟ?
ਸ਼ਮਸ਼ਾਨ ਘਾਟ ਇੱਕੋ ਹੀ ਆ ਜੀ।
ਸਕੂਲ?
ਸਕੂਲ ਦੋ ਆ ਜੀ, ਇੱਕ ਪ੍ਰਾਇਮਰੀ ਇੱਕ ਮਿਡਲ ਆ। ਤਕਰੀਬਨ ਸਕੂਲਾਂ ਦਾ ਕਾਫੀ ਪ੍ਰੋਬਲਮ ਆ, ਸਕੂਲ ਦੇ ਵਿੱਚ ਟੀਚਰ ਟੂਚਰ ਨਹੀਂ ਆਉਂਦੇ, ਘੱਟ ਆ। ਹਾਂਜੀ, ਕਿਉਂਕਿ ਬੱਚਿਆਂ ਦਾ ਫਿਊਚਰ ਥੋੜ੍ਹਾ ਜਿਹਾ ਸਾਡੇ ਬਸ ਸਿੱਖਿਆ ਪੱਧਰ ਤੋਂ ਹੀ ਥੋੜ੍ਹਾ ਜਿਹਾ ਪ੍ਰੋਬਲਮ ਆ, ਬਾਕੀ ਸਾਡੇ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਸਾਰੀਆਂ ਹੀ ਹੈਗੀਆਂ।
ਪਿੰਡ ਇੰਨਾ ਵਧਿਆ ਕਿਉਂ ਨਹੀਂ ਫਿਰ ਗਾਂਹ ਨੂੰ? ਕੀ ਕਾਰਨ ਆ?
ਸਰ ਬਹੁਤ ਫਰਕ ਪੈ ਗਿਆ ਪਿੰਡ ਦਾ ਸਾਡੇ ਦਾ। ਪਹਿਲਾਂ ਪਿੰਡ ਪਏ ਸੜਕ ਦੇ ਪਹਿਲੇ ਪਹਿਲੇ ਪਾਸੇ ਸੀ ਘਰ, ਕੁਝ ਘਰ ਸੀਗੇ।
ਕਿਸੇ ਨੇ ਜਿੱਦਬਾਜੀ ਚ ਕਰਕੇ ਕਿਹਾ ਨਹੀਂ ਮੈਂ ਪਾ ਕੇ ਦਿਖਾਉਣਾ?
ਬਸ ਉਹਨਾਂ ਨੂੰ ਜਿਨ੍ਹਾਂ ਨੇ ਜਿੱਦ ਕੀਤੀ ਉਹ ਬਸ ਜਿੱਦ ਜੋਗੇ ਹੀ ਰਹਿ ਗਏ ਜੀ।
ਇੱਥੇ ਜਿੱਦ ਨਹੀਂ ਚੱਲਦੀ?
ਨਹੀਂ, ਜਿੱਦ ਨਹੀਂ ਚੱਲਦੀ, ਜਿੱਦ ਉਹਨਾਂ ਦੀ ਚੱਲਦੀ ਹੈ, ਖੁਦ ਪਰਮਾਤਮਾ ਦੀ ਚੱਲਦੀ ਹੈ ਜਿੱਦ, ਇੱਥੇ ਬੰਦਾ ਕੁਛ ਨਹੀਂ ਕਰ ਸਕਦਾ।
ਜਿੱਦ ਇਸੇ ਦੀ ਚੱਲਦੀ ਹੈ।
ਜਿਹੜੇ ਕਹਿੰਦੇ ਆ ਅਸੀਂ ਆਏ ਹਾਂ, ਅਸੀਂ ਜਿਉਂ ਆ, ਉਹ ਸਭ ਇੱਥੇ ਆ ਕੇ ਨੀਵੇਂ ਹੋ ਜਾਂਦੇ, ਇੱਦੂ ਵੱਡਾ ਕੋਈ ਨਹੀਂ।
ਇਸ ਪਿੰਡ ਨੂੰ ਵਸਾਉਣ ਵਾਲੇ ਯਾਨੀ ਕਿ ਇਸ ਟਾਈਮ ਜੇ ਲਈ ਤੋਰੀ ਫਿਰਦੇ ਆ ਤੇ ਬਾਬੇ ਤੋਰੀ ਫਿਰਦੇ, ਇਹਨਾਂ ਦੇ ਆਸਰੇ ਹੀ ਆ।
ਹਾਂਜੀ। ਹਾਂਜੀ, ਬਸ ਤੁਹਾਨੂੰ ਦੱਸਾਂ, ਸਾਡੇ ਪਿੰਡ ਦੇ ਵਿੱਚ ਇੱਕੋ ਹੀ ਪ੍ਰੋਬਲਮ ਆ, ਬਸ ਸਿੱਖਿਆ ਦਾ ਪੱਧਰ ਜਿਹੜਾ ਥੋੜ੍ਹਾ ਡਾਊਨ ਆ, ਨਹੀਂ ਤਾਂ ਤਕਰੀਬਨ ਸਾਡੇ ਪਿੰਡ 'ਚ ਸਾਰੀਆਂ ਸਹੂਲਤਾਂ ਹੈਗੀਆਂ। ਸਾਡੇ ਸਕੂਲ ਹੀ ਆ ਜਿਹੜਾ 8ਵੀਂ ਤੱਕ ਆ ਤਕਰੀਬਨ, ਬਾਕੀ ਸਾਰੇ ਪਾਣੀ ਦੀ ਸੁਵਿਧਾ ਸਾਡੇ ਪਿੰਡ 'ਚ ਆ ਤਕਰੀਬਨ, ਹਰ ਚੀਜ਼ਾਂ ਪੱਖੋਂ ਵਧੀਆ ਹੀ ਆ। ਸਾਡੇ ਪਿੰਡ ਦੇ ਵਿੱਚ ਹੁਣ ਇੰਟਰਲੋਕ ਟਾਇਲ ਚੱਲ ਚਣੀ ਜਾਂਦੇ, ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਹੋਈ ਜਾਂਦੀਆਂ, ਕਾਫੀ ਫਰਕ ਪੈ ਗਿਆ ਜੀ ਪਹਿਲਾਂ ਨਾਲੋਂ।
ਮਾਮਲਾ ਇਹ ਹੈ ਜੀ, ਇਹ ਆਪਾਂ ਨੂੰ ਦੇਖਣ ਨੂੰ ਬਾਹਰ ਤੋਂ ਚੁਬਾਰਾ ਲੱਗਦਾ ਹੈ, ਲੇਕਿਨ ਅੰਦਰ ਦੇਖੀਏ ਤਾਂ ਅੰਦਰ ਆਪ ਦਿਖਾ ਸਕਦੇ ਹਾਂ, ਅੰਦਰ ਪੂਰਾ ਸਾਡੇ ਥੱਲਾ ਇੱਕ ਵੀ ਸਭ ਤੋਂ ਉੱਚੀ ਹੈ ਸਿਰਫ।
ਹੂੰ। ਕਿਉਂ ਨਹੀਂ ਪਾਉਂਦੇ ਚੁਬਾਰੇ ਇੱਥੇ?
ਇਹ ਦੇਖੋ ਜੀ, ਇਹ ਬਜ਼ੁਰਗਾਂ ਦਾ ਸ਼ੁਰੂ ਤੋਂ ਦਾਦੇ ਪੜਦਾਦਿਆਂ ਤੋਂ ਸਾਡੇ ਚੱਲਦਾ ਆ ਰਿਹਾ ਵੀ ਇੱਥੇ ਪੀਰਾਂ ਦੇ ਵਾਕ ਹੋਏ ਆ, ਨਹੀਂ ਪੈਂਦਾ।
ਹੂੰ।
ਅਗਰ ਕਿਸੇ ਦਾ ਪੈਂਦਾ ਤਾਂ ਉਹ ਨੁਕਸਾਨ ਹੁੰਦਾ।
ਤੁਸੀਂ ਕੋਸ਼ਿਸ਼ ਨਹੀਂ ਕੀਤੀ ਜਾਂ ਤੁਹਾਨੂੰ
ਕੋਸ਼ਿਸ਼ ਜਿਨ੍ਹਾਂ ਨੇ ਕਿਸੇ ਨੇ ਕੀਤੀ ਵੀ ਆ, ਉਹਨਾਂ ਦਾ ਨੁਕਸਾਨ ਹੋਇਆ ਜੀ,
ਕਿਸ ਤਰ੍ਹਾਂ ਦੇ ਨੁਕਸਾਨ ਹੁੰਦੇ?
ਕੀ ਨੁਕਸਾਨ, ਕਿੱਦਾਂ ਦੇ ਨੁਕਸਾਨ ਹੁੰਦੇ?
ਨੁਕਸਾਨ ਜਾਨੀ ਮਾਲੀ ਨੁਕਸਾਨ ਹੁੰਦਾ ਜੀ।
ਦੇਖਿਆ ਜਾਵੇ ਜੀ 2 ਕਿਲੋਮੀਟਰ ਦੇ ਵਿੱਚ ਪਿੰਡ ਆ, 100 ਪਿੰਡ ਆ, ਤੇ ਕਿ ਇਹਦੇ ਵਿੱਚ ਕਿਤੇ ਵੀ ਜਗ੍ਹਾ ਤੇ ਨਹੀਂ ਪਾਇਆ ਗਿਆ ਚੁਬਾਰਾ।
ਦੇਖੋ ਜੀ, ਜੇ ਆਪਾਂ ਹੁਣ ਦੇਖੀਏ, ਆਪ ਦੇਖ ਸਕਦੇ ਹਾਂ, ਚਾਰ ਚੁਫੇਰੇ ਮੋਮਟੀਆਂ ਹੀ ਛੋਟੀਆਂ ਛੋਟੀਆਂ ਬਣੀਆਂ, ਕੋਈ ਡਬਲ ਘਰ ਨਹੀਂ ਹੈ ਕਿਸੇ ਦਾ ਵੀ।
ਤੇ ਤੁਹਾਡਾ ਵੀ ਵੱਡਾ ਹਾਲ ਕਮਰਾ ਬਣਾਇਆ ਤੇ ਫਿਰ ਤੂੰ ਵਰਤਦੇ ਹੋਵੋਗੇ ਫਿਰ ਉਹਨੂੰ?
ਇਹਦੇ 'ਚ ਸਿਰਫ ਛੋਟਾ ਮੋਟਾ ਜਿਹੜਾ ਆਪਾਂ ਉੱਪਰ ਰੱਖਣ ਵਾਲਾ ਸਮਾਨ ਹੀ ਹੈ, ਹੋਰ ਕੁਛ ਨਹੀਂ। ਅਸੀਂ ਇਹਨੂੰ ਯੂਜ਼ ਨਹੀਂ ਕਰਦੇ, ਪੈਣ ਬੈਣ ਦੇ ਯੂਜ਼ ਨਹੀਂ ਕਰਦੇ,
ਜੇ ਕਿਸੇ ਦੀ ਇੱਦਾਂ ਦੇ ਬਣੀਆਂ ਯਾਨੀ ਕਿ ਉਹ ਵਰਤਦਾ ਨਹੀਂ ਉਹਨੂੰ।
ਨਹੀਂ ਵਰਤਦਾ। ਉਹ ਵੀ ਉਹਨਾਂ ਦੇ ਜਿਵੇਂ ਆਪਣੇ ਪੌੜੀਆਂ ਦਾ ਰਾਹ ਹੈ, ਪੌੜੀਆਂ ਦਾ ਰਾਹ ਵਿੱਚ ਆ ਉਹਦੇ ਛੱਡਿਆ ਹੋਇਆ।
ਪਿੰਡਾਂ 'ਚ ਪਹਿਲਾਂ ਵਿਆਹ ਹੁੰਦੇ ਹੁੰਦੇ ਸੀ ਤੇ ਸਾਰੇ ਪਿੰਡ 'ਚ ਗੇੜਾ ਦਵਾਉਂਦੇ ਹੁੰਦੇ ਸੀ ਪ੍ਰਾਹੁਣੇ ਨੂੰ, ਤੇ ਇਹ ਇੱਥੇ ਕਹਿੰਦੇ ਗੇੜਾ ਨਹੀਂ ਦਿੱਤੇ, ਕੀ ਚੱਕਰ ਹੈ?
ਨਹੀਂ ਜੀ, ਚੱਕਰ ਇਹੋ ਹੀ ਹੈ ਜੀ, ਇਹ ਵੀ ਪੀਰਾਂ ਦੀ ਕੋਈ ਵਾਕ ਹੋਇਆ, ਚੱਕਰ ਨਹੀਂ ਕੱਢ ਸਕਦਾ ਕੋਈ ਇੱਥੇ।
ਕਿਉਂਕਿ ਚੱਕਰ ਤਾਂ ਬਹੁਤ ਥੋੜ੍ਹਾ ਜਿਹਾ ਚੱਕਰ ਆ, 2 ਕਿਲੋਮੀਟਰ ਦਾ ਚੱਕਰ ਆ, ਬੰਦਾ
ਇਹ ਤਾਂ ਕੁਛ ਵੀ ਨਹੀਂ ਜੀ, ਇਹ ਤਾਂ ਪਿੰਡ ਹੁਣ ਆਹ ਬਾਹਰ ਤਾਂ ਹੁਣ ਹੀ ਨਿਕਲਿਆ ਪਿੰਡ, ਘਰ ਬਾਹਰ ਨਿਕਲਿਆ। ਪਹਿਲਾਂ ਤਾਂ ਫਿਰਨੀ ਦੇ ਅੰਦਰ ਅੰਦਰ ਸੀ, ਉਸ ਟਾਈਮ ਵੀ ਨਹੀਂ ਸੀ ਕੋਈ ਕੱਢ ਸਕਦਾ ਚੱਕਰ।
ਤੇ ਹੁਣ ਵੀ ਨਹੀਂ ਕੱਢਦਾ।
ਹੁਣ ਤਾਂ ਕਰਨਾ ਕੀ ਆ, ਹੁਣ ਤਾਂ ਬਾਹਰ ਖੇਤਾਂ ਦੇ ਵਿੱਚ ਚਿੱਤ ਕਰਦਾ ਜੀ, ਉਹ ਆਪ ਅਜਮਾ ਕੇ ਦੇਖ ਸਕਦੇ ਆ, ਮੈਂ ਨਹੀਂ ਕਹਿ ਸਕਦਾ ਇਹ।
ਤੇ ਜੇ ਕੋਈ ਜਿੱਦ ਕਰੇ ਤਾਂ ਹੋਇਆ ਕਿਸੇ ਦਾ ਏਦਾਂ ਨੁਕਸਾਨ, ਕਿਸੇ ਜਿੱਦ ਕੀਤੀ ਕਿਸੇ ਨੇ?
ਹੋਏ ਹੋਏ ਆ ਜੀ, ਹੋਏ ਆ ਨੁਕਸਾਨ।
ਕੀ ਵਾਕਿਆ?
ਜਾਣੀ ਮੈਂ ਤਾਂ ਤਕਰੀਬਨ ਹੁਣ 28 27 ਸਾਲ ਬਾਹਰ ਰਹਿ ਕੇ ਆਇਆ ਵੀ, ਫੌਜ 'ਚ ਸੀਗਾ, ਤੇ ਹੁਣ ਦੱਸਦੇ ਆ ਵੀ ਇੱਥੇ ਕੋਈ ਬਰਾਤ ਆਈ ਸੀ, ਉਹਨਾਂ ਨੇ ਖਾਧੀ ਪੀਤੀ ਦੇ ਵਿੱਚ ਚੱਕਰ ਕੱਢਿਆ, ਉਹਨਾਂ ਦਾ ਵੀ ਨੁਕਸਾਨ ਹੋਇਆ, ਇੱਕ ਦੋ ਹੋਰ ਵੀ ਨੁਕਸਾਨ ਹੋਏ ਆ।
ਹੂੰ ਹੂੰ। ਕੁਝ ਲੋਕ ਕਹਿ ਰਹੇ ਇੱਥੇ ਸਾਡੇ ਕੋਲ ਅਸਾਂ ਤਾਂ ਆਟਾ ਭਿਉਣ ਲਈ ਬਾਹਰ ਜਾਣਾ ਪੈਂਦਾ, ਇੱਥੇ ਚੱਕੀ ਨਹੀਂ ਲੱਗਦੀ, ਕੀ ਕਾਰਨ ਹੈ?
ਉਹ ਤਾਂ
ਚੱਕੀਆਂ ਦਾ ਕੀ ਕਾਰਨ ਹੈ?
ਚੱਕੀ ਦਾ ਵੀ ਇਹ ਸ਼ੁਰੂ ਤੋਂ ਕੁਝ ਚੱਲਦਾ ਆ ਰਿਹਾ। ਚੱਕੀ ਦੇ ਚਰਚਾ ਇਹੀ ਹੈ ਵੀ ਜੋ ਚੱਕੀ ਹੈ, ਚੱਕੀ ਨਹੀਂ ਲੱਗਦੀ ਇੱਥੇ।
ਕੀ ਚਰਚਾ ਜਿਹੜੀ ਤੁਹਾਡੇ ਬਜ਼ੁਰਗਾਂ ਨੇ?
ਜਿਨ੍ਹਾਂ ਨੇ ਕਿਸੇ ਨੇ ਲਾਈ ਵੀ ਹੈ, ਉਹਨਾਂ ਦੇ ਨੁਕਸਾਨ ਹੋਇਆ। ਜੇ ਕਿਸੇ ਨੂੰ ਬੈਨੀਫਿਟ ਹੁੰਦਾ ਦਿਖਦਾ ਤਾਂ ਉਹ ਕਿਉਂ ਚੱਕੀ ਚੱਕਦਾ ਆਪਣੀ?
ਤੇ ਗੁਰਦੁਆਰੇ ਕਿੰਨੇ ਤੇ
ਗੁਰਦੁਆਰੇ ਦੋ ਆ ਜੀ,
ਸ਼ਮਸ਼ਾਨ ਘਾਟ ਕਿੰਨੇ?
ਸ਼ਮਸ਼ਾਨ ਘਾਟ ਇੱਕ ਆ ਜੀ। ਛੱਡ ਕੇ ਜਾਣ ਨੂੰ ਨਹੀਂ, ਛੱਡ ਕੇ ਜਾ ਸਕਦੇ ਹਾਂ ਆਪਾਂ, ਕੋਈ ਗੱਲ ਨਹੀਂ, ਤੇ ਲੇਕਿਨ ਜੋ ਛੱਡ ਕੇ ਗਏ ਆ ਇੱਥੋਂ ਦੇ, ਉਹ ਇਹਨਾਂ ਪੀਰਾਂ ਨੂੰ ਮੰਨਦੇ ਆ, ਉਹ ਆਉਂਦੇ ਆ ਮੇਲੇ ਤੇ ਆਉਂਦੇ ਆ। ਫਿਰ ਬਾਕੀ ਜਦੋਂ ਕੋਈ ਉਹਨਾਂ ਦੇ ਦਿਨ ਹੁੰਦੇ ਆ, ਕੋਈ ਖੁਸ਼ੀ ਹੁੰਦੀ ਆ ਉਹਨਾਂ ਕੋਲੇ, ਉਦੋਂ ਆਉਂਦੇ ਆ ਇੱਥੇ ਮੱਥਾ ਟੇਕਣ।
ਯਾਨੀ ਕਿ ਇੱਥੋਂ ਜਿਹੜਾ ਛੱਡ ਕੇ ਚਲਾ ਗਿਆ ਉਹਨੂੰ ਵਾਪਸ ਆਉਣਾ ਹੀ ਪੈਣਾ, ਜਿਹੜਾ ਇਹਨਾਂ ਨੂੰ ਮੰਨਦਾ।
ਵਾਪਸ ਇਹ ਨਹੀਂ ਅਸੀਂ ਆਂਦੇ ਵੀ ਉਹਨੂੰ ਪੱਕਾ ਹੀ ਆਉਣਾ ਪਊਗਾ ਵਾਪਸ।
ਆਂਦਾ ਜ਼ਰੂਰ ਆ।
ਉਹਨੂੰ ਜਿੱਦਾਂ ਕਿ ਇੱਥੇ ਜਗ੍ਹਾ, ਉਹਨਾਂ ਜਗ੍ਹਾ 'ਤੇ ਖੁਸ਼ੀ ਦੇ ਟਾਈਮ ਜਾਂ ਕਿਤੇ ਵੀ ਉਹਨਾਂ ਨੂੰ ਇੱਕ ਦੋ ਵਾਰੀ ਮੱਥਾ ਟੇਕਣ ਆਉਣਾ ਪਊ।
ਨਹੀਂ, ਦੇਖਣ ਦੇ ਵਿੱਚ ਇੱਥੇ ਆ ਰਹੀਆਂ ਪਾਣੀ ਵਾਲੀਆਂ ਟੈਂਕੀਆਂ ਤਾਂ ਵੀ ਬਹੁਤ ਉੱਚੀਆਂ ਵਾ ਤੇ ਟਾਵਰ ਵੀ ਲੱਗੇ ਹੋਏ ਆ, ਫਿਰ ਤਾਂ ਇਹ ਤਾਂ ਚੱਲਦੇ ਹੋਣਗੇ।
ਦੇਖੋ ਜੀ, ਜਿਹੜਾ ਟਾਵਰ ਆ, ਟਾਵਰ ਤਾਂ ਜਿਉਂ ਮੈਂ ਤਾਂ ਇਹ ਲੱਗਾ ਦੇਖਿਆ 20-25 ਸਾਲ ਹੋ ਗਿਆ, ਇਹ ਬੰਦ ਹੀ ਪਿਆ।
ਤੇ ਪਾਣੀ ਵਾਲੀ ਟੈਂਕੀ ਫਿਰ ਪਾਣੀ ਤੁਸੀਂ ਪਾਣੀ ਕਿੱਥੋਂ ਆ ਰਿਹਾ, ਆ ਹੀ ਰਿਹਾ?
ਪਾਣੀ ਵਾਲੀ ਟੈਂਕੀ ਦੇ ਉੱਤੇ ਦੇਖ ਸਕਦੇ ਹੋ ਤੁਸੀਂ, ਹੁਣ ਵੀ ਇੱਥੋਂ ਦਿਖਾਈ ਦੇ ਰਿਹਾ ਹਰਾ ਝੰਡਾ ਲੱਗਾ ਹੋਇਆ।
ਅੱਛਾ, ਹਰਾ ਝੰਡਾ ਲਾ ਲਿਆ। ਜੇ ਉੱਥੇ ਜਿੰਨਾ ਚਿਰ ਨਹੀਂ ਲੱਗਾ ਸੀ ਉਦੋਂ ਬਹੁਤ ਪਹਿਲਾਂ,
ਉਦੋਂ ਪਹਿਲਾਂ ਦੱਸਦੇ ਆ ਵੀ ਨਹੀਂ ਸੀ ਚੱਲਦੀ, ਵੀ ਖੜ੍ਹ ਜਾਂਦੀ ਸੀਗੀ, ਕਿਉਂਕਿ ਮੈਂ 28 ਸਾਲ ਬਾਹਰ ਫੌਜ ਦੇ ਵਿੱਚ ਲਾ ਕੇ ਆਇਆ, ਉਦੋਂ ਬਾਅਦ ਹੀ ਬਣੀ ਆ ਮੇਰੇ ਫੌਜ ਦੇ ਬਾਅਦ ਹੀ।
ਪਹਿਲਾਂ ਦੀ ਰੀਤ ਤੁਰੀ ਆ ਰਹੀ ਹੈ
ਇਹ ਪਹਿਲਾਂ ਦੀ ਰੀਤ ਤੁਰੀ ਆ ਰਹੀ ਹੈ।
ਤੇ ਪੀੜ੍ਹੀ ਦਰ ਪੀੜ੍ਹੀ ਚਲਾਈ ਜਾ ਰਿਹਾ।
ਹਾਂਜੀ, ਚੱਲਦਾ ਆ ਰਿਹਾ, ਪਰ ਕਿਉਂ ਨਾ ਰੀਤ ਚੱਲਦੀ ਆ ਰਹੀ ਹੈ, ਇਹਦੇ 'ਚ ਸਾਨੂੰ ਦੇਖਣ ਦੇ ਵਿੱਚ ਵੀ ਨੁਕਸਾਨ ਹੋਣ ਨੂੰ ਮਿਲਿਆ ਤਾਂ ਦੀ ਹੈ ਇਹ।
ਅਸੀਂ ਬਾਜ਼ਾਰ ਪਿੰਡ ਦੇ ਵਿੱਚ ਵਿਚਰੇ ਆ, ਉੱਥੇ ਜਿਹੜੇ ਝੰਡੇ ਦੀ ਗੱਲ ਕਰਦੇ ਉਹ ਤੋਂ ਉੱਚਾ ਨਹੀਂ ਹੁੰਦਾ, ਉਹਦੇ ਉੱਚਾ ਤਾਂ ਨਿਸ਼ਾਨ ਸਾਹਿਬ ਵੀ ਲੱਗਾ ਹੋਇਆ।
ਹਾਂਜੀ, ਨਹੀਂ ਜੀ, ਨਿਸ਼ਾਨ ਸਾਹਿਬ ਨੀਵਾਂ। ਇੱਥੋਂ ਤੁਸੀਂ ਥੋੜ੍ਹਾ ਸਾਈਡ ਤੋਂ ਹੋ ਕੇ ਦੇਖ ਸਕਦੇ ਆ, ਨਿਸ਼ਾਨ ਸਾਹਿਬ ਨੀਵਾਂ ਉੱਤੋਂ।
ਤੇ ਨਿਸ਼ਾਨ ਸਾਹਿਬ ਤੋਂ ਉੱਚੇ ਤੇ ਉਹ ਮਹਾਰਾਜ ਦੇ ਬੁਰਜੀਆਂ ਬਣੀਆਂ ਹੋਈਆਂ।
ਹਾਂਜੀ, ਕਿ ਕੋਈ ਉੱਚੀ ਨਹੀਂ ਬਣੀ ਹੋਈ ਉੱਤੋਂ, ਜੋ ਹਰਾ ਝੰਡਾ ਲੱਗਾ ਹੋਇਆ ਉਹ ਤੋਂ ਕੋਈ ਚੀਜ਼ ਉੱਚੀ ਨਹੀਂ ਬਣੀ ਹੋਈ ਜੀ।
ਅੱਛਾ, ਹਰੇ ਝੰਡੇ ਦੇ ਉੱਤੇ ਤੁਹਾਡੇ ਪਿੰਡ 'ਚ ਕੋਈ ਚੀਜ਼ ਨਹੀਂ ਉੱਚੀ ਹੋਊਗੀ।
ਹਾਂਜੀ, ਨਹੀਂ ਜੀ, ਜੇ ਟਾਵਰ ਉੱਚਾ ਹੈ ਤਾਂ ਉਹ ਅਜੇ ਤੱਕ ਖੜ੍ਹਾ ਹੀ ਹੈ, ਉਹ ਚੱਲਿਆ ਨਹੀਂ ਹੈ।
ਜੇ
ਹੁਣ ਤਾਂ ਉਹ ਵੇਖ ਹੀ ਗਿਆ ਹੈ, ਤਕਰੀਬਨ ਕੁਆੜ ਦੇ ਭਾਅ ਵੇਖ ਹੀ ਗਿਆ ਹੈ।
ਸਾਡੇ ਪਹਿਲਾਂ ਸੋਢੀ ਦਾ ਪਿੰਡ ਵੱਜਦਾ ਸੀਗਾ, ਉਹਨਾਂ ਦੀ ਬਹੁਤ ਜ਼ਿਆਦਾ ਪ੍ਰੋਪਰਟੀ ਸੀਗੀ ਅਤੇ ਉਹਨਾਂ ਦੇ ਚੁਬਾਰਾ ਪਾਇਆ ਸੀ ਉਹਨਾਂ ਨੇ। ਚੁਬਾਰੇ 'ਤੇ ਉਹ ਵੀ ਬਹਿੰਦੇ ਸੀਗੇ ਅਤੇ ਉਦੋਂ ਬਾਬਾ ਜੀ ਦਾ ਬਚਨ ਹੋਇਆ ਸੀ ਉਹਨਾਂ ਨੂੰ ਵੀ ਜੇ ਤੁਸੀਂ ਚੁਬਾਰਾ ਪਾਇਆ ਤਾਂ ਤੁਹਾਡਾ ਚੁਬਾਰਾ ਜਿਵੇਂ ਗੋਲੇ ਕਬੂਤਰ ਬੋਲਦੇ ਨੇ, ਇੱਦਾਂ ਹੀ ਬੋਲੇਗਾ। ਉਸ ਤੋਂ ਉਹਨਾਂ ਦਾ ਲੋਸ ਹੋ ਗਿਆ, ਉਹਨਾਂ ਦੀ ਸਾਰੀ ਪ੍ਰੋਪਰਟੀ ਵਿਕ ਗਈ ਆ।
ਅਸੀਂ ਪਿੰਡ 'ਚ ਵੀ ਦੇਖਿਆ ਕਈ ਜਗ੍ਹਾ ਤੇ ਚੁਆਰੇ ਪਏ ਹੋਏ ਆ,
ਨਹੀਂ ਜੀ, ਮੌਂਟੀ ਬਣਦੀ ਆ, ਸਿਰਫ ਓਨਲੀ ਮੌਂਟੀ ਬਣਾਉਂਦੇ ਆ ਵੀ ਪੌੜੀਆਂ ਢੱਕਣ ਲਈ ਅਤੇ ਟੈਂਕੀ ਰੱਖਣ ਲਈ।
ਨਹੀਂ, ਚੁਬਾਰੇ ਨਹੀਂ ਗੇ,
ਚੁਬਾਰਾ ਨਹੀਂ ਪੈਂਦਾ ਕੁਛ ਵੀ।
ਉਹ ਵਰਤੋਂ 'ਚ ਨਹੀਂ ਆਉਂਦਾ।
ਨਹੀਂ ਜੀ, ਵਰਤੋਂ 'ਚ ਨਹੀਂ ਆਉਂਦਾ। ਵਰਤੋਂ ਵਾਲੀ ਕੋਈ ਉਹ ਚੀਜ਼ ਰੱਖ ਹੀ ਨਹੀਂ ਸਕਦੇ ਅਸੀਂ।
ਤੇ ਜਿਹੜੀ ਪਾਣੀ ਵਾਲੀ ਟੈਂਕੀ ਇੰਨੀ ਉੱਚੀ ਬਣੀ ਹੋਈ।
ਉਹ ਪਾਣੀ ਵਾਲੀ ਟੈਂਕੀ ਇਸ ਜਗ੍ਹਾ ਤੋਂ ਛੱਤ ਇੱਕ ਹੋਊਗੀ, ਡਬਲ ਛੱਤ ਨਹੀਂ ਹੁੰਦੀ ਸਾਡੀ ਹਮੇਸ਼ਾ।
ਛੱਤ ਇੱਕ ਹੀ ਹੋਊਗੀ। ਹਾਂਜੀ, ਡਬਲ ਛੱਤ ਨਹੀਂ ਹੋਊਗੀ।
ਟਾਵਰ ਵੀ ਬਣਿਆ ਹੋਇਆ ਕੋਈ ਟਾਵਰ?
ਟਾਵਰ ਤਾਂ ਚੱਲਿਆ ਹੀ ਨਹੀਂ ਜੀ। ਟਾਵਰ ਤਾਂ ਉਹ ਜਦੋਂ ਦਾ ਚੱਲਿਆ, ਜਦੋਂ ਉਦੋਂ ਦਾ ਹੀ ਬੰਦ ਪਿਆ ਉਹ।
ਜੀ, ਸਾਡਾ ਪਿੰਡ ਚੋਟੀਆਂ ਕਲਾਂ ਵਾ, ਜ਼ਿਲ੍ਹਾ ਮੋਗਾ ਵਾ। ਅਸੀਂ ਇਸ ਪਿੰਡ ਦੇ ਰਹਿਣ ਵਾਲੇ ਹਾਂ। ਸਾਡੇ ਪਿੰਡ ਦੇ ਵਿੱਚ ਇਹ ਜਿਹੜਾ ਪਿੰਡ ਸੀਗਾ ਪਹਿਲਾਂ ਸ਼ੁਰੂ ਤੋਂ ਮੁਸਲਮਾਨਾਂ ਦਾ ਪਿੰਡ ਆ, ਅਤੇ ਇਹ ਜਿਹੜੀ ਜਗ੍ਹਾ ਵਾ ਇੱਥੇ ਸਾਰੇ ਮੁਸਲਮਾਨਾਂ ਦੀਆਂ ਕਬਰਾਂ ਸੀਗੀਆਂ। ਇਹ ਕਬਰਾਂ ਦੇ ਵਿੱਚ ਜਗ੍ਹਾ ਬਣੀ ਹੋਈ ਆ। ਇੱਥੇ ਬਾਬਾ ਜੀ ਆਣ ਕੇ ਬੈਠ ਕੇ ਭਗਤੀ ਕਰਦੇ ਹੁੰਦੇ ਸੀਗੇ ਅਤੇ ਉਹਨਾਂ ਦੇ ਕਾਫੀ ਚਮਤਕਾਰ ਸੀਗੇ ਪਿੰਡ ਦੇ ਵਿੱਚ, ਯਾਨੀ ਕਿ ਜੋ ਵੀ ਬਾਬਾ ਜੀ ਬੋਲਦੇ ਸੀ ਉਹ ਹੁੰਦਾ ਸੀਗਾ। ਇਸ ਲਈ ਸਾਰਾ ਪਿੰਡ ਮੰਨਦਾ ਹੈ। ਇਹ ਪੀਰ ਬਾਬਾ ਘੋੜੇ ਸ਼ਾਹ ਜੀ ਦੀ ਜਗ੍ਹਾ ਹੈ।
ਤੇ ਕੀ ਕੀ ਮਾਨਤਾ ਕੀ ਕੀ ਹੈ ਪਿੰਡ ਦੇ ਵਿੱਚ ਇਹਦੀ?
ਮਾਨਤਾ ਇਹ ਆ ਜੀ ਇੱਥੇ ਵੀ ਕੋਈ ਵੀ ਜਿਵੇਂ ਵੀ ਬਾਬਾ ਜੀ ਨੇ ਬਚਨ ਕੀਤੇ ਹੋਏ ਆ, ਜਿਵੇਂ ਕਿ ਸਾਡੇ ਪਿੰਡ ਚੁਬਾਰਾ ਨਹੀਂ ਪੈ ਸਕਦਾ ਹੈਗਾ ਗਾ, ਕੋਈ ਸਾਰਾ ਪਿੰਡ ਨਹੀਂ ਵਲ ਸਕਦਾ, ਚੱਕਰ ਨਹੀਂ ਲਾ ਸਕਦਾ ਸਾਰੇ ਪਿੰਡ ਦਾ, ਕੋਈ ਚੱਕੀ ਨਹੀਂ ਲਾ ਸਕਦਾ।
ਤੁਸੀਂ ਚੁਬਾਰੇ ਦੀ ਗੱਲ ਕੀਤੀ ਹੈ, ਤੁਹਾਡੇ ਵੱਡ ਵਡੇਰੇ ਜਾਂ ਤੁਹਾਡੇ ਬਜ਼ੁਰਗ ਤੁਹਾਨੂੰ ਦੱਸਦੇ ਨਹੀਂ ਸੀ ਕੀ ਕਾਰਨ ਜਿਹੜਾ ਚੁਬਾਰਾ ਕਿਉਂ ਨਹੀਂ ਪੈਂਦਾ ਇੱਥੇ, ਵੀ ਨਹੀਂ ਪਾ ਸਕਦਾ?
ਹਾਂਜੀ, ਵੈਸੇ ਸਾਨੂੰ ਇੰਨਾ ਪਤਾ ਨਹੀਂ ਹੈਗਾ ਗਾ ਵੀ ਚੁਬਾਰਾ ਬਾਬਾ ਜੀ ਨੇ ਕਿਹਾ ਹੋਇਆ ਵੀ ਨਹੀਂ ਪੈਣਾ ਗਾ ਚੁਬਾਰਾ, ਸੋ ਨਹੀਂ ਪੈਂਦਾ ਹੈਗਾ, ਪਰ ਰੀਜ਼ਨ ਹਾਂਜੀ ਰੀਤ ਤੁਰੀ ਆ ਰਹੀ ਆ, ਸਾਨੂੰ ਇੰਝ ਪਤਾ ਨਹੀਂ ਹੈਗਾ ਪੱਕਾ ਵੀ ਕਿਉਂ ਨਹੀਂ
ਰੀਤ ਤੁਰੀ ਆ ਰਹੀ ਹੈ।
ਜਿਹੜਾ ਚੁਬਾਰਾ ਪਾ ਲੈਂਦਾ ਨਾ, ਉਹਨਾਂ ਦਾ ਲੋਸ ਹੁੰਦਾ, ਉਹਨਾਂ ਦੀ ਫੈਮਿਲੀ ਲੋਸ ਹੁੰਦੀ ਆ, ਵੀ ਪ੍ਰਾਪਰਟੀ ਵਗੈਰਾ ਸਭ ਵਿਕ
ਵੀ। ਹਾਂਜੀ, ਲੋਸ ਹੋ ਜਾਂਦੀ ਆ।
ਯਾਨੀ ਕਿ ਤੁਹਾਡਾ ਕਹਿਣ ਦਾ ਭਾਵ ਵੀ ਜੇ ਕੋਈ ਕੋਸ਼ਿਸ਼ ਵੀ ਕਰਦਾ ਇਸ ਉਲੰਘਣਾ ਨੂੰ ਕਰਨ ਦੀ ਮਹਾਰਾਜ ਦੀ।
ਜਾਂਦੀ ਆ। ਹਾਂਜੀ।
Live Tej channel ਦੇ ਲਈ ਜਸਵਿੰਦਰ ਸਿੰਘ ਬਾਗਾ ਪੁਰਾਣਾ ਦੀ ਵਿਸ਼ੇਸ਼ ਰਿਪੋਰਟ।